ਲਓ ਵੀ ਮਿੱਤਰੋ, ਅੱਜ ਫੇਰ ਤੁਹਾਡੇ ਲਈ ਇੱਕ ਵੱਖਰੇ ਰੰਗ ਦੀ ਵਛੇਰੀ ਲਿਆਤੀ। ਅੱਜ ਤੋਂ 4-5 ਦਿਨ ਪਹਿਲਾਂ ਇੱਕ ਆਪਾਂ ਘੋੜੀ ਪਾਈ ਸੀ ਮਹੂਆ ਰੰਗ ਦੀ, ਮੱਥੇ ਪਟਾ, ਦੋ ਪੈਰ ਚਿੱਟੇ। ਤੇ ਵੀਡੀਓ ਪਾਉਣ ਤੋਂ ਤਕਰੀਬਨ ਮੇਰੇ ਹਿਸਾਬ ਨਾਲ 1.5-2 ਘੰਟਿਆਂ ਬਾਅਦ ਉਹ ਘੋੜੀ ਸੇਲ ਹੋ ਗਈ ਸੀ, ਕਿਉਂਕਿ ਰੰਗ ਯੂਨੀਕ ਸੀ ਤੇ ਇੱਕ ਰੇਟ ਜਾਇਜ਼ ਸੀ। ਤੇ ਫਿਰ ਕਾਫੀ ਭਰਾਵਾਂ ਦੇ ਫੋਨ ਆਏ, ਬਾਈ ਯਾਰ ਇਹੀ ਵਛੇਰੀ ਇਦਾਂ ਦੇ ਰੰਗ ਦੀ ਘੋੜੀ ਚਾਹੀਦੀ ਆ, ਨਫੇ ਨਾਲ ਪੁੱਛ ਲਓ। ਉਹ ਮਾਲਕਾਂ ਨੇ ਵੇਚੀ ਨਹੀਂ, ਉਹ ਕਹਿੰਦੇ ਇਹ ਘਰੇ ਰੱਖਣ ਨੂੰ ਲੈਣੀ। ਤਾਂ ਮਿੱਤਰੋ, ਸੇਮ ਰੰਗ ਦੀ ਵਛੇਰੀ ਲਿਆਤੀ, ਕੱਦ ਕਾਠ ਉਦੋਂ ਵੀ ਜ਼ਿਆਦਾ ਕਰੂ, ਕਿਉਂਕਿ ਬੱਚੀ ਹਜੇ ਨਵੀਂ ਉਮਰ ਦੀ ਆ, ਦੁੱਧ ਦੰਦੀਆਂ 'ਚ ਆ, ਉਹਦੇ ਲਵੇ ਤਵੇ ਤਾਂ ਹੁਣੀ ਹੋਈ ਖੜੀ ਹੈ ਤੇ ਰੇਟ ਉਨਾ ਕੁ ਆ। ਸੋ ਮੈਨੂੰ ਇਕੱਲੇ ਇਕੱਲੇ ਭਰਾ ਦਾ ਨੰਬਰ ਯਾਦ ਨਹੀਂ ਸੀ, ਤਾਂ ਮੈਂ ਸੋਚਿਆ ਵੀਡੀਓ ਪਾ ਦਈਏ ਤੇ ਵੀਡੀਓ 'ਚ ਆਪਾਂ ਸਾਰੀ ਡਿਟੇਲ ਜੀ ਦੱਸ ਦੇਣੀ ਹੈ। ਜੇ ਭਰਾ ਜੁੜੇ ਹੋਏ ਆਪਣੇ ਚੈਨਲ ਨਾਲ, ਵੀਡੀਓ ਦੇਖਦੇ ਹੋਏ, ਤਾਂ ਮਿੱਤਰੋ ਆਹ ਵਛੇਰੀ ਦੇਖ ਲਿਓ, ਮਹੂਆ ਰੰਗ ਦੀ ਆ, ਨਵੀਂ ਉਮਰ ਦੀ ਆ। ਸਾਰੀ ਡਿਟੇਲ ਆ ਜਿਹੜੀ, ਕਿੰਨੀ ਹਾਈਟ ਆ, ਕਿਹੜੇ ਘੋੜੇ ਦੀ ਆ, ਖਾਨਦਾਨ ਵੀ ਬਹੁਤ ਤਕੜਾ, ਸਾਰੀ ਆਪਾਂ ਵੀਡੀਓ ਦੇ ਵਿੱਚ ਦੇ ਦੇ। ਉਹ ਅਨਨੋਨ ਲਾਈਨ ਦੀ ਆਪਾਂ ਮੰਨ ਕੇ ਦਿੱਤੀ, ਇਹ ਖਾਨਦਾਨ ਦੀ ਗਾਰੰਟੀ ਨਾਲ ਦੇਵਾਂਗੇ। ਨਾਲੇ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਲਵੀ ਜਿਹੀ ਉਮਰ ਦੀ ਵਛੇਰੀ ਲਿਆਤੀ, ਚੰਗੇ ਕੱਦ ਦੀ ਆ, ਪਲੀ ਪੁਲੀ ਚੰਗੀ ਆ, ਹੱਡ ਪੈਰ ਦੀ ਮਜ਼ਬੂਤ ਆ ਤੇ ਬਾਕੀ ਮਾਰਕਾ ਮੁਰਕਾ ਚੰਗਾ। ਤੇ ਸਾਰਿਆਂ ਨਾਲੋਂ ਵੱਖਰੀ ਗੱਲ, ਰੰਗ ਬਹੁਤ ਯੂਨੀਕ ਆ। ਕਹਿਣ ਦਾ ਮਤਲਬ ਰੰਗ ਬਹੁਤ ਘੱਟ ਮਿਲਦਾ ਮਹੂਆ ਰੰਗ ਜਿਹੜਾ ਆ ਇਹਦੇ ਤਰ੍ਹਾਂ ਦਾ ਹੁੰਦਾ। ਕੁਮੈਤ ਮਿਲ ਜਾਂਦਾ ਹਨਾ, ਲਾਲ ਮਿਲ ਜਾਂਦਾ, ਪਰ ਆ ਮਹੂਆ ਰੰਗ ਬਹੁਤ ਘੱਟ ਮਿਲਦਾ। ਸਾਰੀ ਡਿਟੇਲ ਦਿੰਦੇ ਆ ਕਿਹੜੇ ਘੋੜੇ ਦੇ। ਬਸ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜੇ ਵੀਡੀਓ ਪਸੰਦ ਆਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤਾਈਂ ਪਹੁੰਚੇ। ਤੇ ਅੱਜ ਵੀ ਮਿੱਤਰੋ ਤੁਹਾਡੇ ਤੇ ਉਮੀਦ ਆ ਵੀ ਜਲਦੀ ਤੋਂ ਜਲਦੀ ਆ ਵਛੇਰੀ ਵੇਚ ਦਿਓ। ਤੇ ਬਾਕੀ ਜਿਹੜੀ ਡਿਟੇਲ ਹੈ ਇਹਦੀ ਆਪਾਂ ਵੀਡੀਓ ਦੇ ਵਿੱਚ ਦਿੰਦੇ ਹਾਂ। ਮਿੱਤਰੋ, 12-13 ਮਹੀਨਿਆਂ ਦੀ ਵਛੇਰੀ ਆ, ਦੇਖਣ ਨੂੰ ਘੋੜੀ ਲੱਗੀ ਪਰ ਆ ਕੇ ਮੂੰਹ ਪੱਟ ਕੇ ਦੇਖ ਲਓ, 12 ਤੋਂ 13 ਮਹੀਨੇ ਬੱਚੀ ਦੀ ਉਮਰ ਹੈ ਜੀ। ਕੱਦ ਤਕਰੀਬਨ 59 ਇੰਚ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਮਾਰਕਿੰਗ ਦੀ ਗੱਲ ਕਰੀਏ, ਮੱਥੇ ਸਿਰਫ ਬਲੇਜ ਆ, ਕੋਈ ਪੈਰ ਚਿੱਟਾ ਨਹੀਂ, ਪੂਰਾ ਮਹੂਆ ਰੰਗ ਆ, ਜਿਹਨੂੰ ਆਪਾਂ ਗੋਲਡਨ ਚੈਸਟਨਟ ਕਲਰ ਬੋਲ ਦਿੰਦੇ ਹਾਂ। ਤੇ ਗੋਲਡਨ ਕਲਰ ਦੀ ਵਛੇਰੀ ਆ ਮਿੱਤਰੋ, ਮੱਥੇ ਸਿਰਫ ਬਲੇਜ ਨਾਲ, ਪੂਰੀ ਚੰਗੀ ਮਾਰ ਕੇ। ਖੜਨੇ ਖੁੜਨੇ ਦੇਖੋ, ਹਿੱਕ ਹੁੱਕ ਕਿੰਨੀ ਖੁੱਲੀ ਆ, ਘੋੜੀਆਂ ਜਿੰਨੀ ਹਿੱਕ ਦਾ, ਹੁਣੀ ਦੁੱਧ ਦੰਦਾਂ 'ਚ ਬਣਾਈ ਖੜੀ ਆ। ਆ ਕੇ ਸੁੰਬ ਦੀ ਮਜ਼ਬੂਤੀ ਦੇਖੋ, ਕਿਆ ਬਾਤ ਆ ਜੀ। ਜਿੱਥੋਂ ਤਾਈਂ ਅੰਦਾਜ਼ਾ ਆਪਾਂ ਨੂੰ ਇਹਦੀ ਮਾਂ ਪ੍ਰਭਾਤ ਲਾਈਨ 'ਚੋਂ ਲੱਗਦੀ ਆ। ਮਾਲਕਾਂ ਨੇ ਤਾਂ ਅਨਨੋਨ ਮੰਨ ਕੇ ਦਿੱਤੀ, ਉਹ ਕਹਿੰਦੇ ਬਈ ਸਾਨੂੰ ਘੋੜੀ ਲਿਆਂਦੀ ਸੀ, ਕੋਈ ਪਤਾ ਨਹੀਂ ਇਹਦੀ ਮਾਂ ਕਿਹੜੇ ਘੋੜੇ ਦੀ ਸੀ, ਪਰ ਜਿੱਥੋਂ ਤਾਈਂ ਮੇਰਾ ਅੰਦਾਜ਼ਾ ਮਾਂ ਜ਼ਰੂਰ ਪ੍ਰਭਾਤ ਵਾਲੇ ਖਾਨਦਾਨ 'ਚ ਹੋਊ, ਜਿਹੜੇ ਹਿਸਾਬ ਨਾਲ ਪੈਰ ਪੂਰ ਦੀ ਮਜ਼ਬੂਤੀ ਆ। ਤੇ ਪਿਓ ਦੀ ਗੱਲ ਕਰੀਏ ਤਾਂ ਦੋਸਤੋ ਇਹ ਕਾਂਟੇ ਦੀ ਪੋਤੀ ਆ ਗਈ ਬੱਚੀ, ਮੌੜ ਘੋੜੇ ਦੀ ਬੱਚੀ ਦੱਸੀ ਆ ਆਪਾਂ ਨੂੰ, ਜਿੰਨਾ ਤੋਂ ਆਪਾਂ ਲਿਆਂਦੀ ਆ। ਬਾਈ ਹੁਣੇ ਕਹਿੰਦੇ ਭੁੱਲਰੀ ਪਿੰਡ ਮੌੜ ਘੋੜਾ ਖੜਾ, ਉਹਦੀ ਬੱਚੀ ਆ।
ਤੇ ਬੱਚੀ ਚੰਗੀ ਓਵਰਆਲ ਦੋਸਤੋ। ਰੰਗ ਇੱਕ ਤਾਂ ਰੰਗ ਬਹੁਤ ਚੰਗਾ, ਬਾਕੀ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਇੱਕ ਨੰਬਰ ਆ, ਕਿਉਂ ਕੰਨ ਵੀ ਪੂਰਾ ਸੁਨੱਖਾ, ਨਾਲ ਜੋੜਮਾ ਕੰਨ, ਗਰਦਨ ਦੇਖੋ ਕਿੰਨੀ ਖੁੱਲੀ। ਬਾਕੀ ਜਿਹੜਾ ਮਜ਼ਬੂਤੀ ਆ, ਜਿਵੇਂ ਆਪਾਂ ਕਹਿ ਦਿੰਦੇ ਨੇ ਪੰਜਾਬ ਨਸਲ 'ਚ ਮਜ਼ਬੂਤੀ ਹੈ ਨਾ, ਉਵੇਂ ਮਜ਼ਬੂਤੀ ਬਹੁਤ ਆ। ਸੁੰਬ ਦੀ ਮਜ਼ਬੂਤੀ ਚਾਹੇ ਕਹਿ ਲਈਏ, ਚਾਹੇ ਆਪਾਂ ਲੈਂਥ ਦੀ ਮਜ਼ਬੂਤੀ ਕਹਿ ਲਈਏ ਤੇ ਚਾਹੇ ਪੁੱਠਾ ਪਾਠਾ ਕਹਿ ਲਈਏ, ਹਿੱਕ ਹੁੱਕ ਪੂਰੀ ਚੰਗੀ। ਮੰਨ ਲਓ ਕਹਿਣ ਦਾ ਭਾਵ ਚੰਗੀ ਘੋੜੀ ਪ੍ਰੂਵ ਹੋਊ ਜਦੋਂ ਮੀਟ ਕਰਾਈ ਆਪਾਂ ਬੱਚੇ ਦਿੱਤੇ ਚੰਗੇ ਦਊ। ਤੇ ਬਾਕੀ ਇਹ ਵਿਕਾਊ ਆ ਦੋਸਤੋ, ਜਾਇਜ਼ ਰੇਟ ਦੀ ਆ, ਨੰਬਰ ਉੱਪਰ ਦੇ ਤੇ ਸੰਪਰਕ।